ਰਾਜਵੀਰ ਜਵੰਦੇ ਦੀ ਬੇਟੀ ਅਮਾਨਤ ਲਈ ਕੰਵਰ ਗਰੇਵਾਲ ਨੇ ਕਰ ਦਿੱਤਾ ਵੱਡਾ ਐਲਾਨ, ਜਿਸ ਨੂੰ ਸੁਣ ਕੇ ਹਰ ਕੋਈ ਰਹਿ ਗਿਆ ਹੈਰਾਨ। ਰਾਜਵੀਰ ਜਵੰਦੇ ਦਾ ਇਸ ਦੁਨੀਆ ਤੋਂ ਚਲੇ ਜਾਣਾ ਹਮੇਸ਼ਾ ਲਈ ਇੱਕ ਦਰਦਨਾਕ ਯਾਦ ਬਣ ਗਿਆ ਹੈ, ਕਿਉਂਕਿ ਅੱਜ ਜਦੋਂ ਵੀ ਅਸੀਂ ਕੋਈ ਵੀਡੀਓ ਵੇਖਦੇ ਹਾਂ ਜਾਂ ਉਸ ਦਾ ਗੀਤ ਸੁਣਦੇ ਹਾਂ ਤਾਂ ਇੱਕੋ ਗੱਲ ਯਾਦ ਆਉਂਦੀ ਹੈ ਕਿ ਹੇ ਰੱਬਾ, ਤੂੰ ਪੰਜਾਬ ਦਾ ਇੰਨਾ ਲਾਇਕ ਪੁੱਤ ਕਿਉਂ ਖੋਹ ਕੇ ਲੈ ਗਿਆ। ਰਾਜਵੀਰ ਨੇ ਆਪਣੇ ਛੋਟੇ ਕਰੀਅਰ ਵਿੱਚ ਬਹੁਤ ਹੀ ਵੱਡੀਆਂ ਵੱਡੀਆਂ ਉਚਾਈਆਂ ਨੂੰ ਛੋਹ ਲਿਆ ਸੀ। ਗਾਇਕੀ ਹੋਵੇ ਜਾਂ ਐਕਟਿੰਗ, ਉਸ ਨੇ ਆਪਣੇ ਗੀਤਾਂ ਰਾਹੀਂ ਜਾਂ ਫਿਲਮਾਂ ਰਾਹੀਂ ਸਾਰਿਆਂ ਦੇ ਮਨ ਮੋਹ ਲਏ ਸੀ। ਗਾਣਿਆਂ ਵਿੱਚ ਤਾਂ ਉਹ ਕਮਾਲ ਕਰਦਾ ਹੀ ਸੀ, ਪਰ ਜਦੋਂ ਉਸਨੇ ਫਿਲਮਾਂ ਕੀਤੀਆਂ ਤਾਂ ਲੋਕਾਂ ਨੇ ਉਸ ਨੂੰ ਹੋਰ ਵੀ ਵਧੇਰੇ ਪਿਆਰ ਦਿੱਤਾ। ਰਾਜਵੀਰ ਦੇ ਅਫੀਸ਼ੀਅਲ ਅਕਾਊਂਟ ਉੱਤੇ ਯਮਲਾ ਫਿਲਮ ਦੀ ਪ੍ਰਮੋਸ਼ਨ ਬਾਰੇ ਦੱਸਿਆ ਗਿਆ ਸੀ ਤੇ ਪਿਛਲੇ ਦਿਨੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿੱਥੇ ਉਸ ਦੀ ਬੇਟੀ ਅਮਾਨਤ ਤੇ ਰਾਜਵੀਰ ਦੀ ਮਾਂ ਨੂੰ ਬੁਲਾਇਆ ਗਿਆ। ਉਸ ਸਮੇਂ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਅਦਾਕਾਰ ਕੰਵਰ ਗਰੇਵਾਲ, ਗੁਰਪ੍ਰੀਤ ਘੁੱਗੀ, ਕੁਲਵਿੰਦਰ ਬਿੱਲਾ, ਫਿਲਮ ਦੇ ਪ੍ਰੋਡਿਊਸਰ ਅਤੇ ਡਾਇਰੈਕਟਰ ਵੀ ਉਸ ਸਮੇਂ ਉੱਥੇ ਪਹੁੰਚੇ ਹੋਏ ਸੀ। ਜਦੋਂ ਹਾਲ ਵਿੱਚ ਸਕਰੀਨ ਉੱਪਰ ਰਾਜਵੀਰ ਜਵੰਦੇ ਦਾ ਚਿਹਰਾ ਆਇਆ ਤਾਂ ਸਾਰਿਆਂ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਹਰ ਇੱਕ ਦੇ ਦਿਲ ਵਿੱਚ ਇਹੀ ਸੋਚ ਸੀ ਕਿ ਮੌਤ ਕਿਤਨੀ ਬੇਇਨਸਾਫੀ ਕਰ ਜਾਂਦੀ ਹੈ। ਟ੍ਰੇਲਰ ਖਤਮ ਹੋਣ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਇਸ ਫਿਲਮ ਦਾ ਅੱਧਾ ਪ੍ਰੋਫਿਟ ਬੱਚਿਆਂ ਦੇ ਨਾਮ ਕਰ ਦਿੱਤਾ ਜਾਵੇ, ਤਾਂ ਜੋ ਫਿਊਚਰ ਵਿੱਚ ਇਹ ਪੈਸਾ ਉਹਨਾਂ ਦੇ ਕੰਮ ਆ ਸਕੇ।